ਡਿਠੇ ਸਭੇ ਥਾਵ ਨਹੀਂ ਤੁਧ ਜੇਹਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਬਾਰਕ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਕੰਪਲੈਕਸ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ, ਉਸ ਦੇ ਸਕੱਤਰੇਤ ਵਿਖੇ ਆਪਾਂ ਸਾਰੇ ਅੱਜ ਬੈਠੇ ਹਾਂ। ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੇ ਜਿਹੜੇ ਵੱਖ-ਵੱਖ ਮਸਲੇ ਆ ਪੰਥ ਨਾਲ ਸੰਬੰਧਿਤ, ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਤੇ ਅੱਜ ਕਾਫੀ ਗੰਭੀਰ ਕਈ ਮਸਲਿਆਂ ਦੇ ਉੱਤੇ ਵਿਚਾਰ ਮੰਥਨ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਇੱਕ ਇਹ ਹੀ ਪਈ ਕਿ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਵੀ ਆਏ ਕਿ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਵੱਲੋਂ ਪੁੱਜੇ ਸੁਝਾਵਾਂ, ਪੁੱਜੀ ਮੰਗ ਅਤੇ ਬੀਤੇ ਦਿਨੀਂ ਦੁਆਬਾ ਖੇਤਰ ਦੇ ਇੱਕ ਸਥਾਨ ਉੱਤੇ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਵੱਲੋਂ ਕੀਤੀ ਮਰਿਆਦਾ ਦੀ ਉਲੰਘਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਸਿੱਖ ਭਾਵਨਾਵਾਂ ਦੇ ਮੱਦੇਨਜ਼ਰ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਵਿੱਚ ਪੰਜਾਬ ਸਰਕਾਰ ਨੂੰ ਇਹ ਅਤਿ ਜ਼ਰੂਰੀ ਆਦੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰਾਂ ਦੇ ਆਧਾਰਿਤ ਹੀ ਬਣਾਈ ਜਾਵੇ। ਮੌਜੂਦਾ ਜਾਂਚ ਟੀਮ ਦੇ ਅਧਿਕਾਰੀਆਂ ਦੀ ਕਾਰਜਕਾਰੀ ਦੇ ਕਾਰਨ ਸੰਗਤਾਂ ਦੇ ਮਨ ਵਿੱਚ ਦੁਬਿਧਾ ਪੈਦਾ ਹੋਈ ਅਤੇ ਕਈ ਖਦਸ਼ੇ ਖੜ੍ਹੇ ਹੋਏ ਹਨ। ਇਸ ਕਰਕੇ ਇਹ ਅਤਿ ਜ਼ਰੂਰੀ ਹੋ ਜਾਂਦਾ ਹੈ ਕਿ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰ, ਜਿਨ੍ਹਾਂ ਨੂੰ ਸਿੱਖ ਰਹਿਤ ਮਰਿਆਦਾ ਅਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਪੂਰਨ ਜਾਣਕਾਰੀ ਹੋਵੇ, ਉਹ ਹੀ ਜਾਂਚ ਨੂੰ ਅੱਗੇ ਵਧਾਉਣ। ਪਿਛਲੇ ਦਿਨੀਂ ਜਦੋਂ ਜਾਂਚ ਟੀਮ ਦੁਆਬਾ ਖੇਤਰ ਦੇ ਇੱਕ ਸਥਾਨ ਤੇ ਪਹੁੰਚੀ ਤਾਂ ਉਹਨਾਂ ਵੱਲੋਂ ਉੱਥੇ ਸਿੱਖ ਮਰਿਆਦਾ ਦੀ ਉਲੰਘਣਾ ਕਰਦਿਆਂ ਸੁੱਖ ਆਸਣ ਵਾਲਾ ਜਿਹੜਾ ਮਹਾਰਾਜ ਦਾ ਸਥਾਨ ਹੁੰਦਾ, ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਾਂਚ ਮਰਿਆਦਾ ਦੇ ਉਲਟ ਕੀਤੀ ਗਈ, ਜਿਹਦੇ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਤੋ ਇਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਵਾ ਕਿ ਜਿਹੜੀ ਜਾਂਚ ਟੀਮ ਆ, ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ ਹੀ ਬਣਾਈ ਜਾਵੇ। ਦੂਜਾ ਮਸਲਾ, ਪਿਛਲੇ ਦਿਨੀਂ ਇੱਕ ਮਾਲਵੇ ਖੇਤਰ ਦੇ ਵਿੱਚ ਕੋਈ ਗੁਰਜੰਟ ਸਿੰਘ ਕਥਾਵਾਚਕ ਆ, ਉਹਨੇ ਆਪਣੀ ਕੋਈ ਬਿਆਨਬਾਜ਼ੀ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਦਿਲ ਨੂੰ ਠੇਸ ਪਹੁੰਚਾਉਣ ਵਾਲੇ ਸ਼ਬਦ ਜਿਹੜੇ ਹੀ ਕਹੇ।
ਅੱਜ ਉਹ ਵੈਸੇ ਆਪਣੀ ਇੱਥੇ ਮਾਫੀ ਤੇ ਮੰਗ ਕੇ ਗਿਆ, ਪਰ ਕਿਉਂਕਿ ਮਾਮਲਾ ਬਹੁਤ ਗੰਭੀਰ ਆ ਤੇ ਜਿੰਨਾ ਚਿਰ ਤੱਕ ਪੰਜ ਪਿਆਰਿਆਂ ਦੀ ਜਿਹੜੀ ਇਕੱਤਰਤਾ ਹੋਣੀ ਆ, ਉਹਦੇ ਵਿੱਚ ਮਾਮਲਾ ਵਿਚਾਰ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਪੇਸ਼ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜਾ ਗੁਰਜੰਟ ਸਿੰਘ ਆ, ਇਹਦੇ ਤੇ ਮੁਕੰਮਲ ਤੌਰ ਤੇ ਕਿਸੇ ਵੀ ਸਟੇਜ ਦੇ ਉੱਤੇ ਬੋਲਣ ਦੀ ਪਾਬੰਦੀ ਆ, ਕੀਰਤਨ ਦੀ ਪਾਬੰਦੀ ਆ, ਔਰ ਇਹ ਕੋਈ ਵੀ ਧਾਰਮਿਕ ਸਟੇਜ ਜਿਹੜੀ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਇਹ ਸਟੇਜ ਦੇ ਉੱਤੇ ਬਿਰਾਜਮਾਨ ਨਹੀਂ ਹੋ ਸਕਦਾ। ਓਨਾ ਚਿਰ ਤੱਕ ਗੁਰਜੰਟ ਸਿੰਘ ਦੇ ਉੱਤੇ ਪੂਰਨ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਪਾਬੰਦੀ ਲਗਾਈ ਗਈ। ਇਹ ਤੋਂ ਇਲਾਵਾ ਇੱਕ ਤੀਜਾ ਮਸਲਾ ਵਾ, ਬਹੁਤ ਸਾਰਾ ਭੁੱਦਰਾਪਨ ਆ ਗਿਆ। ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ, ਵਿਨੀਪੈਗ ਗੁਰਦੁਆਰਾ ਸਾਹਿਬ ਆ। ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ ਔਰ ਪਿਛਲੇ ਬਹੁਤ ਮਹੀਨਿਆਂ ਤੋਂ -35, -40 ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ, ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਛ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾ ਦਿੱਤੀ। ਫਿਰ ਉਹ -35, 40 ਤੇ ਬੈਠੇ, ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ, ਫਿਰ ਜਿਹੜੀਆਂ ਹੋਰ ਉੱਥੇ ਮਨਮੱਤਾਂ ਹੋ ਰਹੀਆਂ, ਫਿਰ ਜਿਹੜੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਆ, ਬਹੁਤੇ ਕੇਸਾਧਾਰੀ ਵੀ ਨਹੀਂ ਹੈਗੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਇਹਦੇ ਬਾਵਜੂਦ ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ, ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ -35, 40 ਟੈਂਪਰੇਚਰ ਦੇ ਉੱਤੇ, ਉਹਨਾਂ ਦੀ ਹਾਲਤ ਵੱਲ ਦੇਖਿਆ ਜਾ ਰਿਹਾ ਵੀ ਸੰਗਤ 21 ਵਿਸਵੇ ਹੁੰਦੀ, ਅਸੀਂ ਸੰਗਤ ਦੀ ਕੋਈ ਕਦਰ ਕਰੀਏ। ਇਸ ਕਰਕੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਵਿਨੀਪੈਗ ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ, ਇੱਥੋਂ ਦੇ ਜਿਹੜੇ ਪ੍ਰਬੰਧਕ ਆ, ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। 10 ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ।
ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਹੇ, ਉਹਨਾਂ ਨੂੰ ਬੰਦ ਕਰਨ। ਜੇ 10 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ 10 ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ, ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਇਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ 35-40 ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ 10 ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ। ਦੂਜਾ, ਕਿਉਂਕਿ 4 ਮਾਰਚ ਨੂੰ ਹੋਲਾ ਮਹੱਲਾ ਆ ਰਿਹਾ। ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ, ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਹੁੰਦਾ ਸੀ, ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਵੀ ਇੱਕ ਤਾਂ ਵੱਧ ਚੜ੍ਹ ਕੇ ਹੋਲਾ ਮਹੱਲਾ ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲ੍ਹਾ ਰੰਗ ਵਿਕਣਾ ਪਾਬੰਦੀ ਆ। ਸੰਗਤ ਉੱਤੇ, ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟ ਆ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ, ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਸੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ੍ਰੀ ਅਨੰਦਪੁਰ ਸਾਹਿਬ ਤੇ ਆਉਣਾ, ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨ੍ਹਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ, ਨਾ ਕੋਈ ਵੇਚੂਗਾ। ਜੇ ਕੋਈ ਇਦਾਂ ਕਰੂਗਾ, ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਬਾਰਕ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਕੰਪਲੈਕਸ ਅਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ, ਉਸ ਦੇ ਸਕੱਤਰੇਤ ਵਿਖੇ ਆਪਾਂ ਸਾਰੇ ਅੱਜ ਬੈਠੇ ਹਾਂ। ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੇ ਜਿਹੜੇ ਵੱਖ-ਵੱਖ ਮਸਲੇ ਆ ਪੰਥ ਨਾਲ ਸੰਬੰਧਿਤ, ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਤੇ ਅੱਜ ਕਾਫੀ ਗੰਭੀਰ ਕਈ ਮਸਲਿਆਂ ਦੇ ਉੱਤੇ ਵਿਚਾਰ ਮੰਥਨ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਇੱਕ ਇਹ ਹੀ ਪਈ ਕਿ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਵੀ ਆਏ ਕਿ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਵੱਲੋਂ ਪੁੱਜੇ ਸੁਝਾਵਾਂ, ਪੁੱਜੀ ਮੰਗ ਅਤੇ ਬੀਤੇ ਦਿਨੀਂ ਦੁਆਬਾ ਖੇਤਰ ਦੇ ਇੱਕ ਸਥਾਨ ਉੱਤੇ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਵੱਲੋਂ ਕੀਤੀ ਮਰਿਆਦਾ ਦੀ ਉਲੰਘਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਸਿੱਖ ਭਾਵਨਾਵਾਂ ਦੇ ਮੱਦੇਨਜ਼ਰ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਵਿੱਚ ਪੰਜਾਬ ਸਰਕਾਰ ਨੂੰ ਇਹ ਅਤਿ ਜ਼ਰੂਰੀ ਆਦੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰਾਂ ਦੇ ਆਧਾਰਿਤ ਹੀ ਬਣਾਈ ਜਾਵੇ। ਮੌਜੂਦਾ ਜਾਂਚ ਟੀਮ ਦੇ ਅਧਿਕਾਰੀਆਂ ਦੀ ਕਾਰਜਕਾਰੀ ਦੇ ਕਾਰਨ ਸੰਗਤਾਂ ਦੇ ਮਨ ਵਿੱਚ ਦੁਬਿਧਾ ਪੈਦਾ ਹੋਈ ਅਤੇ ਕਈ ਖਦਸ਼ੇ ਖੜ੍ਹੇ ਹੋਏ ਹਨ। ਇਸ ਕਰਕੇ ਇਹ ਅਤਿ ਜ਼ਰੂਰੀ ਹੋ ਜਾਂਦਾ ਹੈ ਕਿ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰ, ਜਿਨ੍ਹਾਂ ਨੂੰ ਸਿੱਖ ਰਹਿਤ ਮਰਿਆਦਾ ਅਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਪੂਰਨ ਜਾਣਕਾਰੀ ਹੋਵੇ, ਉਹ ਹੀ ਜਾਂਚ ਨੂੰ ਅੱਗੇ ਵਧਾਉਣ।
ਪਿਛਲੇ ਦਿਨੀਂ ਜਦੋਂ ਜਾਂਚ ਟੀਮ ਦੁਆਬਾ ਖੇਤਰ ਦੇ ਇੱਕ ਸਥਾਨ ਤੇ ਪਹੁੰਚੀ ਤਾਂ ਉਹਨਾਂ ਵੱਲੋਂ ਉੱਥੇ ਸਿੱਖ ਮਰਿਆਦਾ ਦੀ ਉਲੰਘਣਾ ਕਰਦਿਆਂ ਸੁੱਖ ਆਸਣ ਵਾਲਾ ਜਿਹੜਾ ਮਹਾਰਾਜ ਦਾ ਸਥਾਨ ਹੁੰਦਾ, ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਾਂਚ ਮਰਿਆਦਾ ਦੇ ਉਲਟ ਕੀਤੀ ਗਈ, ਜਿਹਦੇ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਤੋ ਇਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਵਾ ਕਿ ਜਿਹੜੀ ਜਾਂਚ ਟੀਮ ਆ, ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ ਹੀ ਬਣਾਈ ਜਾਵੇ। ਦੂਜਾ ਮਸਲਾ, ਪਿਛਲੇ ਦਿਨੀਂ ਇੱਕ ਮਾਲਵੇ ਖੇਤਰ ਦੇ ਵਿੱਚ ਕੋਈ ਗੁਰਜੰਟ ਸਿੰਘ ਕਥਾਵਾਚਕ ਆ, ਉਹਨੇ ਆਪਣੀ ਕੋਈ ਬਿਆਨਬਾਜ਼ੀ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਦਿਲ ਨੂੰ ਠੇਸ ਪਹੁੰਚਾਉਣ ਵਾਲੇ ਸ਼ਬਦ ਜਿਹੜੇ ਸੀ ਕਹੇ। ਅੱਜ ਉਹ ਵੈਸੇ ਆਪਣੀ ਇੱਥੇ ਮਾਫੀ ਤੇ ਮੰਗ ਕੇ ਗਿਆ, ਪਰ ਕਿਉਂਕਿ ਮਾਮਲਾ ਬਹੁਤ ਗੰਭੀਰ ਆ ਤੇ ਜਿੰਨਾ ਚਿਰ ਤੱਕ ਪੰਜ ਪਿਆਰਿਆਂ ਦੀ ਜਿਹੜੀ ਇਕੱਤਰਤਾ ਹੋਣੀ ਆ, ਉਹਦੇ ਵਿੱਚ ਮਾਮਲਾ ਵਿਚਾਰ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਪੇਸ਼ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜਾ ਗੁਰਜੰਟ ਸਿੰਘ ਆ, ਇਹਦੇ ਤੇ ਮੁਕੰਮਲ ਤੌਰ ਤੇ ਕਿਸੇ ਵੀ ਸਟੇਜ ਦੇ ਉੱਤੇ ਬੋਲਣ ਦੀ ਪਾਬੰਦੀ ਆ, ਕੀਰਤਨ ਦੀ ਪਾਬੰਦੀ ਆ, ਔਰ ਇਹ ਕੋਈ ਵੀ ਧਾਰਮਿਕ ਸਟੇਜ ਜਿਹੜੀ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਇਹ ਸਟੇਜ ਦੇ ਉੱਤੇ ਬਿਰਾਜਮਾਨ ਨਹੀਂ ਹੋ ਸਕਦਾ। ਓਨਾ ਚਿਰ ਤੱਕ ਗੁਰਜੰਟ ਸਿੰਘ ਦੇ ਉੱਤੇ ਪੂਰਨ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਪਾਬੰਦੀ ਲਗਾਈ ਗਈ। ਇਹ ਤੋਂ ਇਲਾਵਾ ਇੱਕ ਤੀਜਾ ਮਸਲਾ ਵਾ, ਬਹੁਤ ਸਾਰਾ ਭੁੱਦਰਾਪਨ ਆ ਗਿਆ। ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ, ਵਿਨੀਪੈਗ ਗੁਰਦੁਆਰਾ ਸਾਹਿਬ ਆ। ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ ਔਰ ਪਿਛਲੇ ਬਹੁਤ ਮਹੀਨਿਆਂ ਤੋਂ -35, -40 ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ, ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਛ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾ ਦਿੱਤੀ। ਫਿਰ ਉਹ -35, 40 ਤੇ ਬੈਠੇ, ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ, ਫਿਰ ਜਿਹੜੀਆਂ ਹੋਰ ਉੱਥੇ ਮਨਮਤਾਂ ਹੋ ਰਹੀਆਂ, ਫਿਰ ਜਿਹੜੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਆ, ਬਹੁਤੇ ਕੇਸਾਧਾਰੀ ਵੀ ਨਹੀਂ ਹੈਗੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਇਹਦੇ ਬਾਵਜੂਦ ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ, ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ -35, 40 ਟੈਂਪਰੇਚਰ ਦੇ ਉੱਤੇ, ਉਹਨਾਂ ਦੀ ਹਾਲਤ ਵੱਲ ਦੇਖਿਆ ਜਾ ਰਿਹਾ ਵੀ ਸੰਗਤ 21 ਵਿਸਵੇ ਹੁੰਦੀ ਹੈ, ਅਸੀਂ ਸੰਗਤ ਦੀ ਕੋਈ ਕਦਰ ਕਰੀਏ। ਇਸ ਕਰਕੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਵਿਨੀਪੈਗ ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ, ਇੱਥੋਂ ਦੇ ਜਿਹੜੇ ਪ੍ਰਬੰਧਕ ਆ, ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। 10 ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ। ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਿਹਾ, ਉਹਨਾਂ ਨੂੰ ਬੰਦ ਕਰਨ। ਜੇ 10 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ, ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ 10 ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ। ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਇਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ 35-40 ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਨਹੀਂ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ 10 ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ। ਦੂਜਾ, ਕਿਉਂਕਿ 4 ਮਾਰਚ ਨੂੰ ਹੋਲਾ ਮਹੱਲਾ ਆ ਰਿਹਾ। ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ, ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਹੁੰਦਾ ਸੀ, ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ, ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ, ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਵੀ ਇੱਕ ਤਾਂ ਵੱਧ ਚੜ੍ਹ ਕੇ ਹੋਲਾ ਮਹੱਲਾ ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲ੍ਹਾ ਰੰਗ ਵਿਕਣਾ ਪਾਬੰਦੀ ਆ। ਸੰਗਤ ਉੱਤੇ, ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ, ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਸੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨ੍ਹਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ, ਨਾ ਕੋਈ ਵੇਚੂਗਾ। ਜੇ ਕੋਈ ਇਦਾਂ ਕਰੂਗਾ, ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ